ਪੂਰੇ ਬੀਜੇਪੀ ਵਾਲਿਆਂ ਦਾ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ, ਚਾਹੇ ਹੰਸ ਰਾਜ ਹੋਵੇ, ਚਾਹੇ ਮਹਾਰਾਣੀ ਪ੍ਰਨੀਤ ਹੋਵੇ, ਚਾਹੇ ਹਰਜੀਤ ਗਰੇਵਾਲ ਹੋਣ, ਤਮਾਮ ਬੀਜੇਪੀ ਵਾਲਿਆਂ ਦਾ ਵਿਰੋਧ ਹੋ ਰਿਹਾ। ਤੇ ਜਿਸ ਨੂੰ ਲੈ ਕੇ ਫਰੀਦਕੋਟ ਦੇ ਐਸਐਸਪੀ ਨਾਲ ਜਿਹੜੇ ਬੀਜੇਪੀ ਦੇ ਆਗੂ ਔਰ ਐਸਸੀ ਵਿੰਗ ਦੇ ਪ੍ਰਧਾਨ ਮਿਲੇ ਨੇ ਕਿ ਜੇ ਕਿਸਾਨ ਵਿਰੋਧ ਕਰਨਗੇ ਤਾਂ ਅਸੀਂ ਵਿਰੋਧ ਕਰਾਂਗੇ। ਦੱਸ ਦਈਏ ਕਿ ਐਸਐਸਪੀ ਦੇ ਨਾਲ ਮੁਲਾਕਾਤ ਕੀਤੀ ਹੈ ਬੀਜੇਪੀ ਦੇ ਆਗੂਆਂ ਨੇ ਕਿ ਕਿਸਾਨ ਸਾਡੇ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ, ਜੇ ਹੁਣ ਕਿਸਾਨ ਕਾਲੀਆਂ ਝੰਡੀਆਂ ਦਿਖਾਉਣਗੇ ਤਾਂ ਅਸੀਂ ਵੀ ਕਿਹੜਾ ਚੂੜੀਆਂ ਪਾਈਆਂ ਹੋਈਆਂ ਨੇ, ਅਸੀਂ ਵੀ ਕਿਸਾਨਾਂ ਦਾ ਵਿਰੋਧ ਕਰਾਂਗੇ।
ਅੱਜ ਜੋ ਐਸਐਸਪੀ ਸਾਹਿਬ ਦੇ ਨਾਲ ਮੀਟਿੰਗ ਹੋਈ ਹੈ, ਕੁਝ ਮੋਰਚੇ ਦੇ ਵੱਲੋਂ, ਸਾਡੇ ਮੋਰਚਿਆਂ ਵੱਲੋਂ ਜਿਹੜੇ ਅਸੀਂ ਉੱਥੇ ਸੰਘਰਸ਼ ਕਰ ਰਹੇ ਹਾਂ ਆਪਦੀਆਂ ਹੱਕੀ ਮੰਗਾਂ ਨੂੰ ਲੈ ਕੇ, ਉਹਦੇ ਦੌਰਾਨ ਜੋ ਇਲੈਕਸ਼ਨਾਂ ਦਾ ਦੌਰ ਹੈ, ਲੀਡਰ ਹੈ ਜਿਹੜੇ ਪਾਰਟੀਆਂ ਦੇ ਕੈਂਡੀਡੇਟ ਨੇ ਉਹ ਆ ਰਹੇ ਨੇ, ਉਹਨਾਂ ਦਾ ਵਿਰੋਧ ਹੋ ਰਿਹਾ ਹੈ। ਤਾਂ ਉਹਦਾ ਜਿਹੜਾ ਸਾਡਾ ਫੋਰਮਾਂ ਦਾ, ਸਾਡੇ ਮੋਰਚੇ ਦਾ ਦਿੱਤਾ ਹੋਇਆ ਪ੍ਰੋਗਰਾਮ ਹੈ ਵੀ ਉਹਨਾਂ ਦਾ ਵਿਰੋਧ ਕਰਨਾ ਔਰ ਉਹਨਾਂ ਦੇ ਜਿਹੜੇ ਕੋਈ ਸਵਾਲ ਜਵਾਬ ਕਰਨੇ, ਉਹ ਸਾਡਾ ਪ੍ਰੋਗਰਾਮ ਹੈ, ਅਸੀਂ ਉਹ ਕਰ ਰਹੇ ਹਾਂ। ਐਸਐਸਪੀ ਸਾਹਿਬ ਦੇ ਨਾਲ ਮੀਟਿੰਗ ਕਰਨ ਦਾ ਸਿਰਫ ਇੰਨਾ ਹੀ ਮਸਲਾ ਸੀ। ਉਹਨਾਂ ਨੇ ਇਹ ਕਿਹਾ ਵੀ ਆਪਦੇ ਹਾਲਾਤਾਂ ਨੂੰ ਕੰਟਰੋਲ ਦੇ ਵਿੱਚ ਰੱਖ ਕੇ, ਜਾਬਤੇ ਦੇ ਵਿੱਚ ਰਹਿ ਕੇ ਜਿਹੜਾ ਕੰਮ ਆ, ਉਹਨਾਂ ਨੇ ਸਾਨੂੰ ਕੋਈ ਪ੍ਰੋਗਰਾਮ ਕਰਨ ਤੋਂ ਮਨਾ ਨਹੀਂ ਕੀਤਾ, ਨਾ ਅਸੀਂ ਪ੍ਰੋਗਰਾਮ ਕੋਈ ਪਿੱਛੇ ਹਟਾਉਣ ਲੱਗੇ ਹਾਂ, ਅਸੀਂ ਦਿੱਤੇ ਹੋਏ ਪ੍ਰੋਗਰਾਮ ਕਰਾਂਗੇ। ਹਾਂ, ਐਸਐਸਪੀ ਸਾਹਿਬ ਨੂੰ ਇਹ ਜ਼ਰੂਰ ਉਹਨਾਂ ਦੀ ਸਾਨੂੰ ਜਿਹੜੀ ਅੱਜ ਮੀਟਿੰਗ ਦੇ ਵਿੱਚ ਰਿਕੁਐਸਟ ਕੀਤੀ ਹੈ ਵੀ ਮਾਹੌਲ ਨੂੰ ਜਿਹੜਾ ਬਿਲਕੁਲ ਸ਼ਾਂਤ ਰੱਖ ਕੇ, ਆਪਦੇ ਜਾਬਤੇ ਦੇ ਵਿੱਚ ਰਹਿ ਕੇ, ਕਾਨੂੰਨ ਨੂੰ ਬਿਨਾਂ ਕਿਸੇ ਹੱਥ ਦੇ ਵਿੱਚ ਲਿਆਂ ਜਿਹੜਾ ਤੁਸੀਂ ਆਪਦਾ ਪ੍ਰੋਟੈਸਟ ਕਰ ਸਕਦੇ ਆ, ਅਸੀਂ ਉਹ ਪ੍ਰੋਟੈਸਟ ਕਰਾਂਗੇ। ਪਰ ਅਸੀਂ ਇਹ ਵੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਇਹ ਨਹੀਂ ਹੈਗਾ ਵੀ ਕੋਈ ਜਿਹੜੇ ਹਾਲਾਤ ਹੈ ਉਹ ਬੇਕੰਟਰੋਲ ਹੋਵੇ। ਵੇਖੋ, ਮੁਕਾਬਲਾ ਅਸੀਂ ਆਪਦੇ ਹਰ ਪ੍ਰੋਗਰਾਮ ਦੇ ਵਿੱਚ ਸਾਡੇ ਜਿਹੜੀ ਪਬਲਿਕ ਹੁੰਦੀ ਹੈ, ਸਾਡੇ ਨਾਲ ਕਿਸਾਨ ਹੁੰਦੇ ਨੇ, ਅਸੀਂ ਉਹਨਾਂ ਨੂੰ ਸਮਝਾਉਂਦੇ ਰਹਿੰਦੇ ਹਾਂ ਗੱਲਾਂ ਕਿ ਜਦੋਂ ਅਸੀਂ ਪ੍ਰੋਟੈਸਟ ਕਰਾਂਗੇ ਤਾਂ ਸੁਭਾਵਿਕ ਹੈ ਵੀ ਜਿਹੜੀਆਂ ਪਾਰਟੀਆਂ ਦੇ ਵਿੱਚ ਸ਼ਰਾਰਤੀ ਲੋਕ ਹੁੰਦੇ ਆ, ਉਹ ਮੁਕਾਬਲਾ ਵਗੈਰਾ ਕਹਿ ਕੇ ਇਹੋ ਜਿਹੀਆਂ ਗੱਲਾਂ ਫੈਲਾਉਣੀਆਂ, ਸਾਨੂੰ ਭੜਕਾਉਣਾ। ਇਹੀ ਗੱਲ ਉੱਥੇ ਬਣੀ ਹੈ ਨਾ, ਖਨੌਰੀ ਬਾਰਡਰ ਤੇ ਸ਼ੁਭਕਰਨ ਦੀ ਜਿਹੜੀ ਸ਼ਹੀਦ ਹੋਣ ਵਾਲੀ ਗੱਲ ਬਣੀ, ਉਧਰਲੇ ਪਾਸਿਓਂ ਆ ਕੇ ਸ਼ਰਾਰਤੀ ਅਨਸਰਾਂ ਵੱਲੋਂ ਸਾਡੇ ਨੌਜਵਾਨਾਂ ਨੂੰ ਭੜਕਾਇਆ ਗਿਆ, ਅਸ਼ਲੀਲ ਹਰਕਤਾਂ ਕੀਤੀਆਂ ਗਈਆਂ, ਤਾਂ ਉਹ ਫਿਰ ਨੌਜਵਾਨ ਭੜਕੇ ਤੇ ਫਿਰ ਜਿਹੜੀ ਉਹ ਤਕਰਾਰ ਹੋਇਆ ਤੇ ਸਾਡਾ ਨੌਜਵਾਨ ਜਿਹੜਾ ਸਾਡੇ ਵਿੱਚੋਂ ਗਿਆ। ਇਹੀ ਚੀਜ਼ਾਂ ਨਾ, ਇਹ ਅਸੀਂ ਇਹ ਸਮਝਾਉਂਦੇ ਰਹਿੰਦੇ ਹਾਂ ਵੀ ਇਹ ਜਿਹੜੀਆਂ ਪਾਰਟੀਆਂ ਦੇ ਇਹ ਜਿਹੜੇ ਲੋਕ ਹੁੰਦੇ ਆ, ਇਹਨਾਂ ਦੇ ਵਿੱਚ ਆਪਦੇ ਸ਼ਰਾਰਤੀ ਬੰਦੇ ਅਜਿਹੀਆਂ ਜਿਹੜੀਆਂ ਉਹਨਾਂ ਨੇ ਬਿਆਨਬਾਜ਼ੀਆਂ ਕਰਨੀਆਂ ਵੀ ਅਸੀਂ ਉਹਨਾਂ ਦੇ ਨਾਲ ਜਿਹੜਾ ਮੁਕਾਬਲਾ ਕਰਾਂਗੇ, ਤਾਂ ਉਹ ਇੱਕ ਭੜਕਾਉਣ ਵਾਲੀ ਉਹਨਾਂ ਦੀ ਮੈਂ ਕਹੂੰਗਾ ਵੀ ਬਿਆਨ ਹੈ। ਅਸੀਂ ਇਹ ਤੋਂ ਬਿਲਕੁਲ ਸੁਚੇਤ ਰਹਾਂਗੇ, ਅਸੀਂ ਆਪਦੇ ਦਾਇਰੇ ਦੇ ਵਿੱਚ ਰਹਿ ਕੇ ਕਰਾਂਗੇ। ਨਹੀਂ, ਉਸ ਚੀਜ਼ ਨੂੰ ਲੈ ਕੇ ਨਹੀਂ ਹੋਈ, ਵੈਸੇ ਹੀ ਸਾਰਾ ਹੀ ਇਹ ਜਿਹੜਾ ਜਿੰਨਾ ਚਿਰ ਦੌਰ ਚੱਲਣਾ ਚੋਣਾਂ ਦਾ, ਇਹ ਵਿਰੋਧ ਹੋਣੇ ਆ। ਉਹਨੂੰ ਸਾਰੇ ਨੂੰ ਹੀ ਇਹ ਹੋਇਆ ਦੋਹੇ ਪ੍ਰਸ਼ਾਸਨ ਨਾਲ ਵੀ ਔਰ ਸਾਡੀਆਂ ਜਥੇਬੰਦੀਆਂ ਨਾਲ ਵੀ, ਵੀ ਦੋਹੇ ਐਗਰੀ ਹੋ ਕੇ ਕਿਸੇ ਵੀ ਮਤਲਬ ਕਿ ਵੀ ਹਾਲਾਤ ਨੂੰ ਵਿਗੜਨ ਤੋਂ ਬਚਾਉਣਾ ਹੈ।
ਇਸੇ ਕਰਕੇ ਜਿਹੜੀ ਅੱਜ ਮੀਟਿੰਗ।
ਇਹ ਸਰ, ਅੱਜ ਜਿਹੜੀ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਹੋਈ ਕਿ ਸਾਰੇ ਕਿਸਾਨਾਂ?
ਨਹੀਂ, ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਕਿਸਾਨ ਮਜ਼ਦੂਰ ਮੋਰਚਾ, ਜਿਹੜੇ ਦੋਹੇ ਫੋਰਮ ਦੇਸ਼ ਭਰ ਦੀਆਂ ਜਥੇਬੰਦੀਆਂ ਨੂੰ ਲੈ ਕੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਡੱਬਵਾਲੀ ਬਾਰਡਰ ਤੇ, ਵੱਖ-ਵੱਖ ਬਾਰਡਰਾਂ ਤੇ ਲੜਾਈ ਅਸੀਂ ਲੜ ਰਹੇ ਹਾਂ, ਉਹਨਾਂ ਫੋਰਮਾਂ ਦੀ ਹੋਈ ਹੈ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਦੋਹਾਂ ਫੋਰਮ।
ਯਾਨੀ ਕਿ ਵਿਰੋਧ ਹੋਵੇਗਾ, ਪਰ ਜਿਵੇਂ ਪਹਿਲਾਂ ਉਹ ਗਰਮ ਹੋ ਜਾਂਦਾ ਮਾਹੌਲ, ਉਹ ਨਹੀਂ ਕਿਤੇ
ਨਹੀਂ, ਬਿਲਕੁਲ ਬਿਲਕੁਲ ਵਿਰੋਧ ਹੋਊਗਾ। ਜਿਹੜਾ ਪ੍ਰੋਗਰਾਮ ਸਾਨੂੰ ਸਾਡੇ ਮੋਰਚੇ ਦਾ ਦਿੱਤਾ ਹੋਇਆ, ਵਿਰੋਧ ਹੋਊਗਾ, ਸਵਾਲ ਜਵਾਬ ਦੇਣੇ ਪੈਣਗੇ ਲੀਡਰਾਂ ਨੂੰ, ਸਵਾਲ ਜਵਾਬ ਹੋਣਗੇ, ਪਰ ਇਹ ਨਹੀਂ ਹੈ ਵੀ ਅਸੀਂ ਕੋਈ ਉੱਥੇ ਮਾਹੌਲ ਨੂੰ ਖਰਾਬ ਕਰਾਂਗੇ। ਹਾਂ, ਕਾਨੂੰਨ ਨੂੰ ਨਹੀਂ ਹੱਥ ਚ ਲਿਆ ਜਾਊ।
ਹਾਂਜੀ ਸਰ, ਅੱਜ ਸੰਯੁਕਤ ਕਿਸਾਨ ਮੋਰਚਾ 11 ਦੀ ਮੀਟਿੰਗ ਹੋਈ ਹੈ, ਕੀ ਫੈਸਲਾ ਇਹਦੇ ਵਿੱਚ ਲਿਆ ਗਿਆ?
ਅੱਜ ਕਿਸਾਨ ਯੂਨੀਅਨ ਦੇ ਗੈਰ ਰਾਜਨੀਤਿਕ ਵਿੰਗ ਨਾਲ ਅਸੀਂ ਮੀਟਿੰਗ ਕੀਤੀ ਹੈ। ਜੋ ਇਹ ਆਪਣਾ ਬੀਜੇਪੀ ਕੈਂਡੀਡੇਟ ਦਾ ਵਿਰੋਧ ਕਰ ਰਹੇ ਆ, ਉਸ ਸੰਬੰਧੀ ਇਹਨਾਂ ਨਾਲ ਗੱਲਬਾਤ ਹੋਈ ਹੈ। ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਵੀ ਜੋ ਵੀ ਹੈ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਆਪਦਾ ਪ੍ਰੋਟੈਸਟ ਕਰਨਗੇ, ਉਸ ਤੋਂ ਬਾਹਰ ਨਹੀਂ ਜਾਣਗੇ।
ਸਰ, ਬਾਕੀ ਜਥੇਬੰਦੀਆਂ ਨਾਲ ਵੀ ਗੱਲਬਾਤ ਕੀਤੀ ਹੈ ਉਹਨਾਂ ਦੀ?
ਹਾਂਜੀ, ਅੱਜ ਇਹਨਾਂ ਨਾਲ ਮੀਟਿੰਗ ਰੱਖੀ ਹੈ, ਕੱਲ ਅਸੀਂ ਉਹਨਾਂ ਨਾਲ ਕਰ ਰਹੇ ਹਾਂ ਜੀ।
ਤਾਂ ਉੱਥੇ ਦੱਸਦੇ ਐਸਐਸਪੀ ਦਾ ਕਹਿਣਾ ਹੈ ਕਿ ਅਸੀਂ ਮੀਟਿੰਗ ਕਰਾਂਗੇ ਕਿਸਾਨਾਂ ਦੇ ਨਾਲ, ਉਹਨਾਂ ਨੂੰ ਸਮਝਾਵਾਂਗੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਪ੍ਰਦਰਸ਼ਨ ਕਰਨ। ਤਾਂ ਉੱਥੇ ਹੀ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਕਾਨੂੰਨ ਦੇ ਦਾਇਰੇ ਵਿੱਚ ਹੀ ਰਵਾਂਗੇ, ਅਸੀਂ ਆਪਣੇ ਜ਼ਾਬਤੇ 'ਚ ਰਹਿ ਕੇ ਹੀ ਸਵਾਲ ਪੁੱਛਾਂਗੇ, ਪਰ ਅਸੀਂ ਸਵਾਲ ਜ਼ਰੂਰ ਪੁੱਛਾਂਗੇ ਕਿਉਂਕਿ ਸਾਡੇ ਨੌਜਵਾਨਾਂ ਦੇ ਕਤਲ ਹੋਏ ਨੇ। ਪਰ ਉੱਥੇ ਹੀ ਬੀਜੇਪੀ ਦੇ ਆਗੂ ਔਰ ਐਸਸੀ ਵਿੰਗ ਦੇ ਪ੍ਰਧਾਨ ਕਹਿ ਰਹੇ ਨੇ ਕਿ ਅਸੀਂ ਕਿਸਾਨਾਂ ਦਾ ਵਿਰੋਧ ਕਰਾਂਗੇ, ਜਿਸ ਤੋਂ ਬਾਅਦ ਐਸਐਸਪੀ ਦਾ ਬਿਆਨ ਹੈ ਕਿ ਅਸੀਂ ਦੋਨਾਂ ਨੂੰ ਸਮਝਾ ਦਿੱਤਾ ਕਿ ਜ਼ਾਬਤੇ ਵਿੱਚ ਰਹਿ ਕੇ ਹੀ ਪ੍ਰਦਰਸ਼ਨ ਕੀਤੇ ਜਾਂਦੇ ਨੇ।